ਕਾਰ ਸੇਵਾ ਭੂਰੀਆ ਵਾਲੇ ਮਹਾਂਪੁਰਸ਼ਾਂ ਨੇ ਸਮੂਹ ਸ਼ਹੀਦ ਸਿੰਘਾਂ ਦੀ ਯਾਦ ਦੇ ਵਿੱਚ ਅਰਦਾਸ ਬੇਨਤੀ ਕੀਤੀ ਅਤੇ ਕਥਾ ਵਿਚਾਰਾਂ ਹੋਈਆਂ।
ਦੋ ਬੱਚਿਆਂ ਨੂੰ ਇਸ਼ਨਾਨ ਵੀ ਨਹੀਂ ਕਰਵਾਇਆ ਗਿਆ ਤੇ ਨਾ ਉਹਨਾਂ ਹੱਥੀਂ ਲਾਂਬੂ ਲਾਇਆ ਗਿਆ, ਨਾ ਚਿਖਾ ਚੁਣੀ ਗਈ ਉਹਨਾਂ ਦੀ। ਪਰ ਜਿਨ੍ਹਾਂ ਨੇ ਕਰਨਾ ਸੀ ਉਹਨਾਂ ਕਰ ਦਿੱਤਾ। ਬਾਬਾ ਟੋਡਰ ਮੱਲ ਜੀ ਨੇ ਜਗ੍ਹਾ ਖਰੀਦੀ ਤੇ ਸਾਧ ਸੰਗਤ ਜੀ, ਇਤਿਹਾਸ ਤੇ ਉਸ ਤਸਵੀਰ ਨੂੰ ਜੇਕਰ ਅਸੀਂ ਵੇਖੀਏ ਤੇ ਜਿਸ ਦਿਨ ਫਿਰ ਉਹਨਾਂ ਦਾ ਸੰਸਕਾਰ ਹੋਇਆ ਬੱਚਿਆਂ ਦਾ, ਮਾਤਾ ਜੀ ਦਾ, ਬਹੁਤ ਜ਼ਿਆਦਾ ਲੋਕ ਸੀ, ਬਹੁਤ ਥੋੜੇ ਲੋਕ ਸਨ। ਉਹਨਾਂ ਨੇ ਫਿਰ ਮਾਤਾ ਗੁਜਰ ਕੌਰ ਦਾ ਇਸ਼ਨਾਨ ਕਰਵਾਇਆ ਆ ਤੇ ਬਾਬਾ ਟੋਡਰ ਮੱਲ ਜੀ ਨੇ ਤੇ ਮੋਤੀ ਰਾਮ ਮਹਿਰਾ ਜੀ ਨੇ ਦੋਨਾਂ ਬੱਚਿਆਂ ਨੂੰ ਇਸ਼ਨਾਨ ਕਰਵਾਇਆ, ਉਹਨਾਂ ਨੂੰ ਕੱਪੜੇ ਪਾਏ ਤੇ ਸਾਧ ਸੰਗਤ ਜੀ, ਥੋੜੇ ਜਿਹੇ ਜੀਆਂ ਨੇ ਏਡੇ ਵੱਡੇ ਮਹਾਨ ਯੋਧੇ, ਮਹਾਨ ਸ਼ਹਾਦਤ ਦੁਨੀਆ ਵਾਸਤੇ ਆਪਣੀ ਲਾਸ਼ਾਨੀ ਕੁਰਬਾਨੀ, ਪਰ ਚੰਦ ਜੀਆਂ ਨੇ ਉਹਨਾਂ ਨੂੰ ਇਸ਼ਨਾਨ ਕਰਵਾਇਆ ਤੇ ਸ਼ਸ਼ਕਾਰ ਵਾਲੀ ਜਗ੍ਹਾ ਤੇ ਲੈ ਕੇ ਗਏ ਉਹਨਾਂ ਨੂੰ। ਉਸ ਦ੍ਰਿਸ਼ ਨੂੰ ਵੇਖੋ ਕਿ ਉਹ ਤਸਵੀਰ ਕੀ ਹੋਵੇਗੀ ਜਦੋਂ ਕਿ ਮਾਤਾ ਜੀ ਦੇ ਸਰੀਰ ਨੂੰ ਕੁਛ ਨੇ ਚੁੱਕਿਆ ਤੇ ਬੱਚਿਆਂ ਨੂੰ ਫਿਰ ਗੋਦੀ ਲਾਇਆ ਬਾਬਾ ਮੋਤੀ ਰਾਮ ਮਹਿਰਾ ਨੇ। ਉਹਨਾਂ ਨੂੰ ਅਰਥੀ ਨਸੀਬ ਨਹੀਂ ਇਸ ਤਰ੍ਹਾਂ ਦੀ ਹੋਈ, ਬਹੁਤ ਵੱਡਾ ਅਪਮਾਨ ਕੀਤਾ ਗਿਆ ਉਹਨਾਂ ਵਾਸਤੇ ਨਹੀਂ, ਕੰਧੇ ਦੇ ਉੱਪਰ ਰੱਖ ਕੇ ਤੇ ਐਂ ਲੈ ਕੇ ਗਏ ਉਹਨਾਂ ਨੂੰ, ਸੰਸਕਾਰ ਕੀਤਾ। ਜੇ ਮਾਤਾ ਦੇ ਨਾਲ ਦੋਵੇਂ ਬੱਚੇ ਸੌਂਦੇ ਸਨ, ਇੱਕ ਖੱਬੇ ਪਾਸੇ ਸੌਂਦਾ ਸੀ, ਇੱਕ ਸੱਜੇ ਪਾਸੇ ਸੌਂਦਾ ਸੀ। ਇਸੇ ਤਰ੍ਹਾਂ ਹੀ ਉੱਥੇ ਵੀ ਜੋ ਚਿਖਾ ਚਿਣੀ ਗਈ, ਵਿਚਾਲੇ ਮਾਤਾ ਜੀ ਨੇ, ਇੱਕ ਪਾਸੇ ਬਾਬਾ ਜੋਰਾਵਰ ਸਿੰਘ ਜੀ ਨੂੰ, ਇੱਕ ਪਾਸੇ ਬਾਬਾ ਫਤਿਹ ਸਿੰਘ ਜੀ ਨੂੰ ਰੱਖਿਆ ਗਿਆ। ਚੰਦਨ ਚਿਖਾ ਚਿਣੀ ਗਈ, ਸੰਸਕਾਰ ਕੀਤਾ ਗਿਆ। ਜੋ ਰੀਤੋ ਰਿਵਾਜਾਂ ਸਨ ਪੰਥ ਦੀਆਂ, ਉਹਨਾਂ ਪੰਥ ਦੀਆਂ ਰੀਤਾਂ ਰਿਵਾਜਾਂ ਦੇ ਮੁਤਾਬਕ ਬਾਬਾ ਟੋਡਰਮੱਲ ਜੀ ਨੇ ਸੰਸਕਾਰ ਕੀਤਾ। ਸਤਿਕਾਰਯੋਗ ਹੈ ਬਾਬਾ ਜੀ ਟੋਡਰਮੱਲ ਜੀ ਨੇ ਆਪਣਾ ਸਭ ਕੁਝ ਦਾਅ ਤੇ ਲਾਇਆ, ਇੰਨੀ ਮਹਿੰਗੀ ਜਗ੍ਹਾ ਖਰੀਦੀ ਤੇ ਖਰੀਦਣ ਤੋਂ ਬਾਅਦ ਉਸਨੇ ਸਾਧ ਸੰਗਤ ਜੀ ਮਾਤਾ ਤੇ ਬੱਚਿਆਂ ਦਾ ਸੰਸਕਾਰ ਕੀਤਾ ਹੈ ਉਹਨਾਂ ਦਾ। ਕਦੇ ਵੀ ਸਿੱਖ ਪੰਥ ਨੇ ਮਲੇਰਕੋਟਲੇ ਹਮਲਾ ਨਹੀਂ ਕੀਤਾ। ਗੁਰੂ ਸਾਹਿਬ ਮਹਾਰਾਜ ਜੀ ਦੇ ਬੱਚਿਆਂ ਦੇ ਬਾਬਾ ਜੀ ਨੇ ਹਾ ਦਾ ਨਾਅਰਾ ਮਾਰਿਆ, ਉਸ ਨੂੰ ਹਮੇਸ਼ਾ ਹੀ ਸਨਮਾਨ ਦਿੱਤਾ ਹੈ। ਇਸ ਕਰਕੇ ਜੋ ਸੱਚ ਬੋਲਦਾ ਬੰਦਾ ਆ, ਉਹਨੂੰ ਧਰਮ ਵੀ ਆਦਰ ਦਿੰਦਾ, ਸੰਸਾਰ ਵੀ ਆਦਰ ਦਿੰਦਾ ਆ। ਕਹਿਣਾ ਚਾਹੀਦਾ ਬੰਦੇ ਨੂੰ ਤੇ ਕਦੇ ਵੀ ਝੂਠ ਦੇ ਨਾਲ ਨਹੀਂ ਜੁੜਨਾ ਚਾਹੀਦਾ ਵੀ ਤੁਸੀਂ ਦੀਨ ਇਸਲਾਮ ਕਬੂਲ ਨਹੀਂ ਕੀਤਾ, ਤੁਸੀਂ ਬਾਗੀ ਸਰਕਾਰ ਦੇ ਹੋ, ਤੁਹਾਨੂੰ ਛੱਡਦੇ ਕੀ ਕਰੋਗੇ? ਕਹਿੰਦੇ ਵੱਡੇ ਹੋਵਾਂਗੇ। ਜੋ ਸਿੱਖ ਸ਼ਕਤੀ ਖਿਲਰ ਗਈ ਉਸ ਨੂੰ ਇਕੱਠਿਆਂ ਫਾਇਦਾ ਹੈ। ਆਖਰਕਾਰ ਨੀਹਾਂ ਦੇ ਵਿੱਚ ਚਿਣਿਆ ਗਿਆ। ਨੀਹਾਂ ਵਿੱਚ ਚਿਣਦਿਆਂ ਸਮੇਂ ਜਦੋਂ ਜਦੋਂ ਬੱਚੇ ਬਾਹਰ ਨਿਕਲੇ ਨੇ, ਨੀਹਾਂ ਦੇ ਵਿੱਚੋਂ ਖਿੱਚ ਕੇ ਬਾਹਰ ਕੱਢਿਆ ਗਿਆ ਉਹਨਾਂ ਨੂੰ, ਮੂੰਹ ਦੇ ਉੱਪਰ ਪਾਣੀ ਛਿੱਟੇ ਮਾਰੇ ਗਏ ਨੇ। ਫਿਰ ਪੁੱਛਿਆ ਆ ਕਿ ਅਜੇ ਵੀ ਜੇ ਤੁਸੀਂ ਦੀਨ ਇਸਲਾਮ ਨੂੰ ਕਬੂਲ ਕਰ ਲਓ, ਅਸੀਂ ਸ਼ਾਹੀ ਕਾਜੀ, ਸ਼ਾਹੀ ਹਕੀਮ ਨੂੰ ਸਾਡੇ ਪ੍ਰਾਣ ਦੇਣੇ, ਅਸੀਂ ਪ੍ਰਾਣ ਦੇਵਾਂਗੇ ਪਰ ਧਰਮ ਨਹੀਂ ਜਾਣ ਦੇਵਾਂਗੇ।
ਉਸ ਸਮੇਂ ਫਿਰ ਕਚਹਿਰੀ ਬਹਾਦਰ ਨੂੰ ਸ਼ਹੀਦ ਕੀਤਾ ਹੈ ਸਹੀ ਹਾਸਲ ਬੇਗ, ਉਹ ਅਜੇ ਕਚਹਿਰੀ ਵਿੱਚ ਨੇ। ਉਹਨਾਂ ਦਾ ਇੱਕ ਪੇਸ਼ੀ ਸੀ ਇੱਥੇ। ਤੁਹਾਡੇ ਗੁਨਾਹ ਮਾਫ ਕਰ ਜਾਣ, ਤੁਸੀਂ ਛੁੱਟ ਜਾਓਗੇ ਅੱਜ ਤੋਂ ਬਾਅਦ। ਇਤਿਹਾਸ ਕਹਿੰਦਾ ਸਾਹਿਬ। ਫਿਰ ਉਹਨਾਂ ਦੋ ਬੱਚਿਆਂ ਨੂੰ ਜਦੋਂ ਖਤਮ ਹੋ ਗਏ, ਇਹਨਾਂ ਪ੍ਰਾਣ ਤਿਆਗ ਦਿੱਤੇ ਨੇ, ਤੇਰਾਂ ਪੋਹ ਨੂੰ ਅੱਜ ਦਿਨ ਜਦੋਂ ਬਾਹਰ ਨਾਲ ਹੀ ਕਿਲੇ ਦੇ ਛੋਟੀ ਨਦੀ ਚੱਲਦੀ ਹੰਸਲੀ, ਉੱਥੇ ਸੁੱਟਿਆ ਗਿਆ ਇਹਨਾਂ ਨੂੰ, ਤਸਵੀਰ ਇਹਨਾਂ ਦੇ ਜਿਸਮਾਂ ਨੂੰ, ਇਹਨਾਂ ਦੇ ਸਰੀਰਾਂ ਨੂੰ। ਮਾਤਾ ਨੂੰ ਧੱਕਾ ਦੇ ਕੇ ਸੁੱਟਿਆ ਗਿਆ, ਗੋਬਿੰਦ ਕੌਰ ਸ਼ਹੀਦ ਕੀਤਾ ਗਿਆ ਆ। ਕਦੀ ਕਈ ਵਾਰ ਕੁਝ ਲੋਕ ਕਹਿ ਦਿੰਦੇ ਨੇ ਕਿ ਮਾਤਾ ਜੀ ਨੇ ਛਾਲ ਮਾਰੀ, ਨਹੀਂ ਕਰ ਮਹਾਨ ਬਜ਼ੁਰਗ ਨੇ, ਉਹਨਾਂ ਨੇ ਆਪਣੇ ਪਤੀ ਨੂੰ ਹੱਥੀਂ ਤੋਰਿਆ, ਕਦੇ ਸੀ ਨਹੀਂ ਕੀਤੀ।